ਕੰਮ ਬਹੁਤ ਕਰਿਆ, ਅੱਜ ਦੀ ਕਈ ਪੰਜ ਪੰਜ ਮੈਸਾਂ ਰੱਖੀਆਂ।
ਅੱਛਾ।
ਖੇਤਾਂ ਮਾ ਕੰਮ ਰੱਜ ਕੇ ਹੀ ਕਰਿਆ ਜਿੰਨਾ ਵੀ ਹੋ ਸਕਿਆ। ਹੁਣ ਵੀ ਮੈਂ 2 ਕੁ ਸਾਲ ਤੇ ਜਰਾ ਕੋ ਹੋ ਗਈ।
ਅੱਛਾ। ਹਾਂ।
ਨਹੀਂ, 12 12 ਭਰੀਆਂ ਵੱਢ ਕੇ ਆਉਂਦੀ ਸੀ।
ਅੱਛਾ।
ਪੋਤਾ ਚੱਕ ਲਿਆਉਂਦਾ ਤਾਂ ਮੇਰਾ।
ਅੱਛਾ।
ਬੰਨ ਕੇ ਫਿਰ ਕਹਿੰਦਾ ਤਾਂ ਇੰਨੇ ਇੰਨੇ ਕਦੇ ਦੀ ਬੰਨ ਦੀ।
ਹਾਂ।
ਬੜੀਆਂ ਪੰਡਾਂ ਕਾ ਵੱਢਣੀਆਂ, ਫੇਰ ਆਣ ਕੇ 11 ਵਜੇ ਆਉਣਾ, ਨਹਾ ਕੇ ਰੋਟੀ ਖਾ ਕੇ ਡੇਰੇ ਨੂੰ ਪੁੱਜਣਾ।
ਹੂੰ। ਅੱਛਾ।
ਰੋਟੀਆਂ ਬਣਾਉਣੀਆਂ ਦੁਪਹਿਰ ਦੀਆਂ, ਤਿੰਨ ਚਾਰ ਜਣੀਆਂ ਨੇ।
ਹੂੰ। ਅੱਛਾ।
ਹੁਣ ਤਾਂ ਇੱਕੋ ਟਾਈਮ ਬਣਾਉਂਦੇ ਸਵੇਰੀਆਂ ਸਾਰੀ ਸੰਗਤ ਨੂੰ।
ਹੂੰ।
ਉੱਥੇ 200 ਬੰਦਾ ਲੱਗਿਆ ਵਾ, 300।
ਅੱਛਾ।
ਗੁਰਦੁਆਰਾ ਬਣਦਾ ਜੀ।
ਮੈਸਾਂ ਕਿੰਨੀਆਂ ਰੱਖੀਆਂ ਦੀਆਂ ਤੁਸੀਂ?
ਪੰਜ ਪੰਜ ਵੀ ਰੱਖ ਲੀਆਂ।
ਪੰਜ ਪੰਜ ਵੀ ਰੱਖ ਲਈਆਂ।
ਹਾਂ, ਗਾਇਆਂ ਦੋ ਦੋ ਤਿੰਨ ਤਿੰਨ ਗਾਇਆਂ ਵੀ ਵਿੱਚ ਚੋਕਾ ਦੁੱਧ ਬਸ ਆਪਣਾ ਬੰਗਾਂ ਨੂੰ ਦੇ ਦੇਣਾ।
ਹਾਂ। ਅੱਛਾ।
ਹਾਂ,
ਹੂੰ। ਤੇ ਮੱਖਣ ਮੁੱਖਣ ਕੱਢਦੇ ਸੀ, ਲੱਸੀ ਲੁੱਸੀ?
ਬਥੇਰੀ ਕਰਦੀਆਂ ਤੀ ਲੱਸੀ ਮੱਖਣ, 20 ਘਰ ਜਾਂਦੇ ਤੇ ਲੱਸੀ।
ਕਿੱਦਾਂ? ਅੱਛਾ, 20 ਘਰ ਲੱਸੀ ਲੈ ਕੇ ਜਾਂਦੇ ਸੀ।
ਹਾਂ, ਹੋਰ ਮੱਖਣ। ਹੁਣ ਵੀ ਗਾਂ ਸੂਣੇ ਵਾਲੀ ਇੱਕ, ਜਿੱਦਣ ਸੂਪੀ ਬਸ ਆਪਣਾ ਰੇੜਕਣਾ ਹੀ ਆ।
ਅੱਛਾ। ਹੂੰ। ਅੱਛਾ, ਹੱਥ ਨਾਲ ਰਿੜਕਦੇ ਸੀਗੇ?
ਹਾਂ, ਨਹੀਂ ਜੀ, ਮਸ਼ੀਨ।
ਨਾ, ਜਦ ਪਹਿਲਾਂ।
ਪਹਿਲਾਂ ਹੱਥ ਗਲ ਵੀ ਰਿੜਕਿਆ ਮੈਂ।
ਅੱਛਾ।
ਹਾਂ, ਚਰਖਾ ਕੱਤਿਆ ਬਹੁਤ, ਬਹੁਤ ਕੱਤਿਆ ਚਰਖਾ, ਮਿੰਜੇ ਵੀ ਬਣਵਾਏ, ਬਾਣ ਵੱਟਿਆ, ਸਭ ਕੁਛ ਕਰਦੀ ਤੀ ਮੈਂ।
ਚਰਖਾ ਕੱਤਿਆ। ਹਾਂ। ਅੱਛਾ।
ਹਾਂ, ਤੇ ਆ ਡੰਗਰਾਂ ਨੂੰ ਕੱਖ ਪਾ ਦੇਣੇ, ਕੱਤ ਲੈਣਾ, ਰਾਤਾਂ ਨੂੰ 11 11 ਵਜੇ ਤੱਕ ਬਾਣ ਵੱਟ ਲੈਣਾ, ਵਿਹੜੇ ਦਿਆਂ ਨੂੰ ਵੀ ਵੱਟ ਕੇ ਦੇ ਦੇਣਾ ਬਾਣ।
ਅੱਛਾ। ਹੂੰ। ਅੱਛਾ। ਹੂੰ। ਅੱਛਾ।
ਬਸ ਇਹੋ ਜਿਹੇ ਕੰਮ ਕਰੀ ਗਈ।
ਜ਼ਬਰਦਸਤ ਹੈ ਤੁਸੀਂ ਤਾਂ ਫਿਰ, ਹੈ ਕਮਾਲ।
ਦੋ ਚਰਖੇ ਮੇਰੇ ਪਏ, ਜਾ ਕੇ ਦੇਖ ਲਓ।
ਹੈਗੇ ਚਰਖੇ?
ਹਾਂ, ਦੋ ਚਰਖੇ ਪਏ ਆ, ਚੱਕੀ ਪਈ ਆ, ਚੁੱਲ੍ਹਾ ਪਿਆ ਉੱਥੀਓ ਰੱਖਿਆ ਵਾ, ਸਾਰਾ ਸਮਾਨ ਆ, ਸਕੂਟਰ ਖੜੇ ਆ।
ਅੱਛਾ। ਚੱਕੀ ਵੀ ਪਈ ਹੈ। ਹੂੰ। ਅੱਛਾ। ਹੂੰ।
ਹੋਰ ਡੰਗਰ ਤੇ ਬਹੁਤ ਮੇਰੇ ਕੋਲ, ਫਿਰ ਟੀਨਾਂ ਪਾਈਆਂ ਮੁੰਡਿਆਂ ਨੇ, ਡੰਗਰ ਜ਼ਿਆਦਾ ਹੋ ਗਏ।
ਹਾਂ। ਅੱਛਾ, ਦਾਲ ਬਣਾਉਣੀ ਆਪਾਂ ਨੇ।
ਹਾਂ
ਆ ਵੀਡੀਓ ਦੇਖ ਰਹੀਆਂ ਚੰਡੀਗੜ੍ਹ ਦੀਆਂ ਕੁੜੀਆਂ, ਚੰਡੀਗੜ੍ਹ ਦੇ ਲੋਕ, ਦਿੱਲੀ ਦੇ ਲੋਕ, ਬੰਬੇ ਦੇ ਲੋਕ, ਕੈਨੇਡਾ ਦੇ ਲੋਕ, ਇਹ ਤੁਹਾਡੀ ਗੱਲ ਸਾਰਿਆਂ ਨੇ ਸੁਣਨੀ ਹੈ।
ਹਾਂ, ਅੱਛਾ ਅੱਛਾ, ਹਾਂ ਹਾਂ ਹਾਂ।
ਮਾਹਾਂ ਦੀ ਦਾਲ ਬਣਾ ਕੇ ਦੱਸੋ ਕਿੱਦਾਂ ਬਣੂਗੀ?
ਹਾਰੇ ਮੈਂ ਧਰ ਜਾਣੀ,
ਨਹੀਂ, ਸਿੱਧੀ ਧਾਰ ਥੋੜਾ ਦੇਣੀ ਹੈ, ਪਹਿਲਾਂ ਧੋਣੀ ਨਹੀਂ ਹੈ।
ਧੋਣੀ ਹਾਰੇ ਮੈਂ ਧਰ ਜਾਣੀ।
ਹੌਲੀ ਹੌਲੀ ਸਾਰਾ ਸਮਝਾਓ, ਇਹਨਾਂ ਨੂੰ ਸਮਝ ਨਹੀਂ ਆਉਣਾ, ਸਮਝਾਉਣਾ ਹੈ।
ਆ
ਪਹਿਲਾਂ ਦਾਲ ਤੁਸੀਂ ਪਿੰਡਾਂ ਦੇ ਵਿੱਚ ਬੀਜਦੇ ਸੀਗੇ ਖੇਤਾਂ 'ਚ?
ਹਾਂ, ਲੈ ਕੁਆਂਟਲ ਕੁਆਂਟਲ ਹੁੰਦੀ ਸੀ ਮੇਰੇ ਮਾਂ ਦੀ ਦਾਲ।
ਅੱਛਾ।
ਹਾਂ, ਬਹੁਤ ਦਾਲ ਹੁੰਦੀ ਸੀ।
ਫਿਰ ਦਲਦੇ ਵੀ ਸੀਗੇ?
ਦਲਣੀ ਨਹੀਂ, ਸਾਬਤੀ ਹੋ ਰਿੰਨਣੀ, ਧੋ ਕਾ ਸੁਆਰ ਕਾ ਹਾਰੇ ਦੇ ਵਿੱਚ ਧਰ ਜਾਣੀ।
ਹਾਂ। ਅੱਛਾ। ਪਹਿਲਾਂ ਧੋ ਲੈਣੀ ਹੈ।
ਹਾਂ, ਫਿਰ ਧੋ ਕਾ ਹਾਰੇ ਦੇ ਵਿੱਚ ਧਰ ਜਾਣੀ ਆ ਚੱਕੀ, ਉਹ ਤੌੜੀ, ਤੌੜੀ ਦੇ ਵਿੱਚ ਹਾਰੇ ਮੈਂ ਧਰ ਕੇ ਚਲੀ ਜਾਣਾ ਖੇਤਾਂ ਨੂੰ।
ਅੱਛਾ, ਫੇਰ? ਹਾਂ। ਅੱਛਾ।
ਘਰ ਦੇ ਨਾਲ ਕੱਖ ਵੱਢਣੇ, ਟੁੱਕਣੇ, ਆਪਣਾ ਮੁੰਡੇ ਮੇਰੇ ਨਿਆਣੇ ਲਾਗਦੀ ਨੂੰ ਸੰਭਾਲ ਜਾਣੇ ਆ।
ਅੱਛਾ। ਅੱਛਾ।
ਪਹਿਲਾਂ ਛੋਟਾ ਤਾਂ ਬੜਾ ਮੁੰਡਾ, ਉਹਨੂੰ ਤਾਂ ਚੱਕ ਲਈ ਕਰਦੀ ਸੀ ਮੈਂ ਗੋਦੀ।
ਅੱਛਾ, ਫਿਰ ਦਾਲ ਆ ਕੇ ਫਿਰ ਕਿਆ ਕਰਨਾ ਉਹਦਾ?
ਆਣ ਕੇ ਦਾਲ ਵਿੱਚ ਨੂਣ ਮਿਰਚ ਸਭ ਕੁਝ ਪਾ ਜਾਣਾ।
ਪਹਿਲੇ ਹੀ ਪਾ ਦੇਣਾ?
ਹਾਂ, ਜਿਹੜੇ ਦਿਹਾੜੀ ਵਾਲੇ ਹੋਣੇ ਲੱਗੇ ਵੇ, ਉਹਨਾਂ ਨੂੰ ਰੋਟੀ ਜਦੇ ਲੈ ਜਾਣੀ ਪਕਾ ਕੇ।
ਅੱਛਾ। ਹਾਂ। ਅੱਛਾ।
ਸਵੇਰੀਆਂ ਰੋਟੀਆਂ ਪਕਾਉਣੀਆਂ, ਬੋਹੀਆ ਭਰ ਲੈਣਾ, ਤਵੀ ਗਿਆ।
ਨਹੀਂ, ਉਹ ਦਾਲ ਜਿਹੜੀ ਰੱਖ ਗਏ ਉਹ ਤਾਂ ਸੜ ਜਾਣੀ ਹੈ ਫਿਰ।
ਹਾਂ, ਸੜਨੀ ਨਹੀਂ, ਪਾਥੀਆਂ ਲਾ ਜਾਣੀਆਂ ਉਨੀਆਂ ਕੁ ਜਿੰਨੀਆਂ ਕੁ ਵੇ ਰਿੱਝ ਜੂਗੀ।
ਅੱਛਾ। ਅੱਛਾ।
ਬਾ ਕੜੀ ਵੀ ਤੁੜਕਾ ਲਾਉਣਾ, ਤੁੜਕਾ ਲਾ ਕੇ ਕੜੀ ਵੀ ਉੱਥੇ ਉਤਾਰ ਦੇਣੀ ਹਾਰੇ ਮਾਂ।
ਹਾਂ। ਅੱਛਾ, ਤੁੜਕਾ ਕਿੱਦਾਂ ਲਾਉਂਦੇ ਸੀਗੇ, ਕਿਆ ਕਿਆ ਪਾਉਂਦੇ ਸੀਗੇ?
ਤੁੜਕੇ ਵਿੱਚ ਸਾਰੇ ਮਸਾਲੇ ਕੁੱਟ ਕੇ, ਸਵਾਰ ਕੇ, ਬਾਹਰ ਰਿੰਨ ਕੇ ਚੁੱਲ੍ਹੇ ਪਰੇ ਹੁੰਦੇ ਤੇ ਜਾਤਾਂ।
ਅੱਛਾ।
ਹੁਣੇ ਹੋ ਗਏ ਹੈ ਗੈਸ।
ਹੂੰ।
ਬਸ ਆ ਕਰ ਕਾ ਹਾਰੇ ਮੈਂ ਪਾ ਜਾਣੇ ਸਭ ਕੁ ਤੜਕਾ।
ਅੱਛਾ। ਹੂੰ।
ਆਉਂਦੇ ਨੂੰ ਕੱਢ ਕੇ ਆਪਣਾ ਰੋਟੀ ਪਾਣੀ ਬਣਾ ਲੈਣਾ, ਮਜ਼ਦੂਰਾਂ ਨੂੰ ਵੀ ਖਿਲਾ ਦੇਣੀ ਜਿਹੜੇ ਲੱਗੇ ਵੀ ਹੁੰਦੇ ਤੇ ਖੇਤਾਂ ਨੂੰ।
ਹੂੰ। ਫਿਰ ਦਾਲ ਪੂਰੀ ਰਿੰਨ ਲੈਂਦੇ ਸੀ ਤੁਸੀਂ ਆਪੇ? ਹਾਂ, ਐਦਾਂ।
ਹਾਂ, ਰਿੱਝ ਜਾਣੀ ਆਉਂਦੀ ਨੂੰ ਮੇਰੀ ਨੂੰ।
ਹੂੰ। ਕਿਹੜੀ ਕਿਹੜੀ ਦਾਲ ਬਣਾਉਂਦੇ ਸੀਗੇ? ਇੱਕ ਤਾਂ ਮਾਹਾਂ ਦੀ।
ਮਾਹਾਂ ਦੀ, ਛੋਲਿਆਂ ਦੀ ਦਲਕਾ, ਛੋਲਿਆਂ ਦੀ ਵੀ ਬਣਾ ਲੈਣੀ, ਛੋਲਿਆਂ ਦੀ ਸਬਜ਼ੀ ਬਣਾ ਲੈਣੀ।
ਹਾਂ। ਅੱਛਾ। ਹੂੰ। ਅੱਛਾ।
ਫਿਰ ਉਹ ਇਹ ਜਿਹਾ ਬਸ ਕੰਮ ਕਰਦੀ, ਸਾਗ ਬਣਾ ਲੈਣਾ।
ਅੱਛਾ।
ਸਾਗ ਹਾਰੇ ਮੈਂ ਧਰ ਜਾਣਾ, ਆਉਂਦੀ ਨੂੰ ਬਣ ਜਾਣਾ।
ਅੱਛਾ। ਹਾਂ।
ਆ ਕੇ ਘੋਟ ਕਾ ਤੁੜਕਾ ਲਾ ਲੈਣਾ।
ਕਾੜਦੀ ਚ ਬਣਾਉਂਦੇ ਸੀਗੇ?
ਹਾਰੇ ਵਿੱਚ, ਤੌੜੀ ਵਿੱਚ ਧਰ ਜਾਣਾ, ਤੌੜੀ ਧਰ ਜਾਣਾ।
ਹਾਰੇ ਚ, ਤੌੜੀ ਚ। ਹਾਂ, ਘੋਟ ਕੇ ਦੱਸਿਓ ਜਰਾ, ਘੋਟਦੇ ਕਿੱਦਾਂ ਸੀਗੇ?
ਘੋਟ ਕੇ ਘੋਟਣੇ ਹੈਗੇ,
ਹੱਥ ਨਾਲ, ਹਾਂ।
ਹੱਥ ਨਾਲ ਕਰਨੇ
ਅੱਛਾ, ਐ ਆ ਉਹ ਤਾਂ ਕਹਿੰਦੇ ਐ ਐ ਘੋਟਦੇ ਸੀਗੇ।
ਹੈ।
ਐ ਐ ਘੋਟਦੇ ਸੀਗੇ ਐ, ਆ ਦੇਖੋ।
ਆਹੋ, ਇੱਕਣਾ ਘੋਟਦੇ ਤੇ।
ਅੱਛਾ।
ਹਾਂ, ਮੱਖਣੀ ਮੁਖਣੀ ਬਥੇਰੀ ਹੁੰਦੀ ਸੀ ਮੇਰਾ।
ਫਿਰ ਮੱਖਣੀ ਮੁਖਣੀ? ਅੱਛਾ।
ਹਾਂ, 20 ਘਰ ਤਾਂ ਲੱਸੀ ਪੀਣ ਆ ਜਾਂਦੇ ਤੇ ਮੇਰਾ।
ਅੱਛਾ।
ਬੋਹੀਆ ਭਰ ਕੇ ਰੋਟੀਆਂ ਪਕਾ ਲੈਣੀਆਂ ਤਵੀ ਪਰ।
ਹਾਂ।
ਸਾਹ ਜੀ ਨਾ ਆਈ ਜਾਣਾ, ਬੀਬੀ ਲੱਸੀ ਪੀਣੀ ਆ, ਉਹਨੂੰ ਦੋ ਰੋਟੀਆਂ ਚਾਰ ਦੇਈ ਜਾਣੀਆਂ।
ਅੱਛਾ।
ਕਣਕ ਦੀਆਂ ਤਾਂ ਚਾਰ ਦੇ ਦੇਣੀਆਂ, ਮੱਕੀ ਦੀਆਂ ਦੋ ਦੇ ਦੇਣੀਆਂ।
ਬੇਲਣੇ ਦੀ ਰੋਟੀ ਵੀ ਬਣਾਉਂਦੇ ਸੀਗੇ?
ਬੇਰੜੇ ਦੀ ਬਣਾਉਂਦੇ ਹੁੰਦੇ।
ਬੇਲਣੇ ਦੀ ਰੋਟੀ ਕਿਆ ਹੁੰਦੀ, ਬੇਲਣੇ ਦੀ ਰੋਟੀ?
ਬੇਰੜੇ ਦੀ ਰੋਟੀ, ਛੋਲੇ ਖੇਤ ਮਾ ਬੀਜ ਲੈਂਦੇ ਤੇ ਕਣਕ ਮਾ।
ਅੱਛਾ।
ਬਾ ਫਿਰ ਉਹ ਜਦ ਵੱਢਣੇ ਟੁੱਕਣੇ ਤਾਂ ਫਿਰ ਆਪਣਾ ਅਲਸੀ ਵੀ ਬੀਜਣੀ ਡੰਗਰਾਂ ਨੂੰ, ਹਾਲੋਂ ਬੀਜਣੀ ਡੰਗਰਾਂ ਨੂੰ, ਬਲਦਾਂ ਨੂੰ, ਬਹੁਤ ਤਕੜੇ ਘੋੜਿਆਂ ਵਰਗੇ ਬਲਦ ਹੁੰਦੇ ਤੇ ਮੇਰੇ।
ਅੱਛਾ। ਹਾਂ। ਅੱਛਾ, ਕਿੰਨੇ ਸੀਗੇ?
ਹੈ ਬਲਦ ਦੋ।
ਨਾਂ ਯਾਦ ਰੱਖੇ ਤੇ ਉਹਨਾਂ ਦੇ ਕੋਈ?
ਹੈ ਬਲਦਾਂ ਦਾ ਉਹ ਕੋਈ ਕਿਸੇ ਨੂੰ ਚਿੱਟਾ ਕਹਿ ਦਿੰਦੇ ਹੁੰਦੇ ਤੇ ਬਹੁਤ ਤਕੜੇ ਤਕੜੇ ਬਲਦ ਹੁੰਦੇ ਤੇ ਮੇਰੇ ਤਾਂ।
ਹਾਂ। ਅੱਛਾ।
ਹਾਂ, ਬੜੇ ਚੰਗੇ, ਐ ਨਹੀਂ ਬਈ ਟੁੱਟੇ ਫੁੱਟੇ ਰੱਖੇ ਆ।
ਵਧੀਆ ਤੇ
ਵਧੀਆ ਮੈਸਾਂ, ਵਧੀਆ 16 ਕਿਲੋ, 2-7 ਕਿਲੋ ਇੱਕ ਟਾਈਮ ਦਾ ਦੁੱਧ ਤਾਂ ਮੇਰੀ ਮੈਂਸ ਦਾ।
ਅੱਛਾ, ਤੇ ਕੀ ਫਿਰ ਜੋੜ ਕੇ ਰੱਖਦੇ ਸੀਗੇ?
7 ਕਿਲੋ। ਪਤਾ ਮੇਰੇ ਭਾਈ ਕਹਿੰਦਾ ਆਇਆ ਇੱਕ ਵੇਰਾ ਦੇਸੂ ਮਾਜਰਾ ਘੇ ਦੇ ਤਾਂ ਮੈਨੂੰ ਕਿੱਥੇ, ਮੈਂ ਕਿਹਾ ਸੰਦੂਕ ਮਾ ਪਿਆ ਚੱਕ ਕੇ।
ਹਾਂ।
ਕਹਿੰਦਾ ਉਹ ਤਾਂ ਚੱਕਰੀ ਚੱਕਰੇ ਪਏ ਆ।
ਅੱਛਾ, ਸਾਰੇ ਚੱਕਰੇ ਚੱਕਰੇ
ਪਰੇ ਵੇ ਘੇ ਦੇ ਚੱਕਰਿਆਂ ਵਿੱਚ ਘੇ ਹੁੰਦਾ ਤਾਂ।
ਹੈਗਾ ਹੁਣ ਥੋੜਾ ਬਹੁਤ?
ਹੁਣ ਕਿਹੜਾ ਹੈਗਾ? ਹੁਣ ਤਾਂ ਉਹੀ ਆ, ਥੋੜਾ ਬਹੁਤਾ ਹੈਗਾ ਹੈ ਕਿ ਨਹੀਂ ਲਿਖਾਣਾ ਤਾਂ।
ਨਹੀਂ, ਲੈ ਕੇ ਜਾਣਾ ਮੈਂ ਕਿੱਲੋ ਕੁ।
ਕਿਲੋ ਲੈ ਜਾਣਾ?
ਕਿੱਲੋ
ਕਿਲੋ ਮੈਂ ਰੋਪੜ ਤੇ ਲਿਆ ਕੇ ਦੇ ਦੂੰ ਤੈਨੂੰ।
ਲੈ ਮੁੱਕਰ ਕੇ ਨਾਲੇ ਕਹਿੰਦੇ ਹੁਣ ਮੈਸਾਂ ਰੱਖੀਆਂ ਵੀ ਆਪਾਂ ਨੇ।
ਤੇ ਹੁਣ ਪਤਾ ਹੈਗੀ ਆ।
ਹੈ ਨਹੀਂ ਹੁਣ ਮੈਸ?
ਨਹੀਂ, ਇੱਕ ਵੱਛੀ ਖੜੀ ਆ।
ਅੱਛਾ, ਇੱਕ ਬੱਚੀ ਖੜੀ ਹੈ।
ਆਹੋ, ਆ ਸੋਨੇ ਵਾਲੀ ਆ।
ਨਹੀਂ ਫਿਰ ਕੀ ਥੋੜਾ ਬਹੁਤਾ ਤਾਂ ਬਣਦਾ ਹੋਊਗਾ ਘਰ 'ਚ, ਜੋੜਿਆ ਜੁੜਿਆ ਨਹੀਂ?
ਹੁਣ ਕਿਹੜਾ ਕੋਈ ਜਾਂਦਾ, ਗਏ ਤੇ ਗਏ, ਨਿਆਣੇ ਖਾ ਜਾਂਦੇ ਆ ਗਾਇਆਂ।
ਲੈ ਮੁੱਕਰ ਕੇ ਤੁਸੀਂ ਥੋੜਾ ਅੱਧਾ ਕਿਲੋ ਦੇ ਦਿਓ,
ਪਾਈਆ ਵੀ ਨਹੀਂ ਹੁਣ ਮੇਰੇ ਕੋਲ।
ਅੱਧ ਪਾ ਦੇ ਦਿਓ, ਅੱਧ ਪਾ ਦੇ ਦਿਓ।
ਹੈਗਾ ਤਾਂ ਪੰਜੀਰੀ ਰਲਾਈ ਤੀ, ਉਹ ਥੋੜੀ ਜਿਹੀ ਹੋਣੀ ਐ ਇੰਨੀ ਕੁ ਪਈ ਆ, ਇੰਨੀ ਕੁ।
ਅੱਛਾ, ਪੰਜੀਰੀ ਹੈਗੀ ਹੈ? ਲੈ ਆਪਾਂ ਪੰਜੀਰੀ ਉਹ ਖਾ ਲੈਣੀ ਹੈ। ਠੀਕ ਹੈ, ਠੀਕ ਹੈ।
ਸੁੱਕੀ ਆ, ਸੁੱਕੀ ਵੀ ਬਣਾਈ ਵੀ ਆ।
ਹਾਂ, ਅੱਛਾ, ਸ਼ੂਗਰ ਕਰਕੇ ਹੈ।
ਸ਼ੂਗਰ ਕਰਕੇ। ਹਾਂ,
ਹਾਂ, ਨਹੀਂ ਕੋਈ ਗੱਲ ਨਹੀਂ, ਮੈਨੂੰ ਨਹੀਂ ਹੈਗੀ ਸ਼ੂਗਰ, ਮੈਂ ਲੈ ਖਾ ਲੈਣੀ ਹੈ ਕੋਈ।
ਖਾ ਲਈ ਇੰਨੀ ਕਾ, ਚਾਹ ਖਾ ਲਾ।
ਉਹ ਜਿੰਨੀ ਜਿੰਨੀ ਹੈ ਉਨੀ ਉਹ ਖਾ ਲੈਣੀ ਹੈ ਬਸ।
ਆਹੋ, ਲੈ ਮੁੰਨੀ ਲਿਆ ਕੱਢ ਕੇ।
ਉਹ ਨਹੀਂ, ਮੈਂ ਜਿੰਨੀ ਵੀ ਹੈ ਉਨੀ ਉਹ ਖਾ ਲੈਣੀ ਆਪਾਂ ਨੇ।
ਆਹੋ, ਉਤਰੇ ਰੱਖ ਲੈਂਦੀ ਮੈਂ।
ਅੱਛਾ, ਉਹ ਤੇ ਬਾੜੇ 'ਚ?
ਜਾਂ ਪੇਟੀ ਮਾ।
ਅੱਛਾ, ਪੇਟੀ ਮੈਂ ਪੰਜੀਰੀ ਸੰਭਾਲ ਕੇ ਪੇਟੀ ਮੈਂ ਰੱਖਦੀ। ਲੈ ਕਮਾਲ ਹੈ ਬੇਬੇ, ਬੜੀ ਕਮਾਲ ਦੀ ਹੈ ਤੂੰ ਤਾਂ ਹੈ।
ਜਾਂ ਜੀ ਕਰਦਾ ਨਾ ਕਦੀ ਤਾਂ ਖਾ ਲੈਂਦੀ ਐ, ਸ਼ੂਗਰ ਕਰਕੇ ਨਹੀਂ ਖਾਂਦੀ।
ਹਾਂ, ਅੱਜ ਗੱਲ ਫੜੀ ਗਈ, ਰਿਕਾਰਡ ਹੋ ਗਈ ਸਾਰੀ, ਹੁਣ ਹੋ ਜਾਣ ਦੇ।
ਹੋ ਜਾਣਦੇ, ਇਹ ਬਥੇਰੀਆਂ ਖਾਂਦੀਆਂ, ਇਹ 20 20 ਮੇਰਾ ਪੰਜੀਰੀ ਬਣਾ ਕੇ ਖਾਂਦੀਆਂ।
ਅੱਛਾ, ਇਹ ਵੀ ਖਾਂਦੀ ਹੈ? ਸਾਰੇ ਸਾਰੇ ਚੱਕ ਦੇ ਫੱਟੇ।
ਹੋਰ
ਠੀਕ ਹੈ, ਠੀਕ ਹੈ। ਅੱਛਾ, ਹੁਣ ਇੱਕ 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 ਗੱਲ ਦੱਸੋ, ਬੇਲਣੇ ਦੀ ਰੋਟੀ ਦੱਸੋ ਫਿਰ।
ਬੇਲਣੀ ਰੋਟੀ ਪਿਹਾ ਲਿਆਉਣਾ ਕਣਕ ਦੇ ਵਿੱਚ।
ਅੱਛਾ, ਛੋਲੇ ਕਿੰਨੇ ਪਾਣੇ?
ਛੋਲੇ। ਛੋਲੇ ਪਾ ਦੇਣੇ, 5 ਕਿਲੋ ਪਾ ਦੇਣੇ ਆ, 20 ਕਿਲੋ ਮਾਂ।
20 ਕਿਲੋ ਕਣਕ 'ਚ 5 ਕਿਲੋ ਛੋਲੇ।
ਹਾਂ, 5 ਕਿਲੋ ਛੋਲੇ ਪਾ ਦੇਣੇ।
ਅੱਛਾ,
ਕਦੀ ਜੀ ਆਪਣੀ ਜੀ ਕਰਦਾ ਜਿੰਨੀ ਕੁ।
ਚਲੋ ਫਿਰ ਉਹ ਬੇਲਣੇ ਦੀ ਰੋਟੀ ਫਿਰ।
ਫਿਰ ਉਹ ਘਰ ਦੇ ਸਾਡੇ ਖਾਂਦੇ ਤੇ ਲੱਸੀ ਗੱਲ ਸਵੇਰ ਨੂੰ।
ਨਹੀਂ, ਉਹ ਕਿਹੜੇ ਟਾਈਮ ਖਾਂਦੇ ਸੀਗੇ? ਕਿਆ ਸਵੇਰ ਵਾਲੇ ਖਾਣੇ ਨੂੰ ਕਿਆ ਕਹਿੰਦੇ ਸੀਗੇ?
ਮੱਖਣ ਹੁੰਦਾ ਤਾਂ ਸਵੇਰ ਨੂੰ ਲੱਸੀ ਹੁੰਦੀ ਸੀ।
ਹਾਂ,
ਫਿਰ ਉਹ ਪਹਿਲਾਂ ਤੜਕੇ ਨੂੰ ਚਾਹ ਪੀ ਲੈਂਦੇ ਤੇ ਮੈਂ ਗੁਰਦੁਆਰੇ ਨੂੰ ਚਲੇ ਜਾਂਦੀ ਸੀ ਤੜਕਾ ਬਣਾ ਕੇ ਦੇ ਕੇ।
ਅੱਛਾ, ਹੂੰ,
ਮੈਂ ਸਬਜ਼ੀ ਧਰ ਜਾਣੀ, ਰਾਤ ਨੂੰ ਮੈਂ ਮਸਾਲੇ ਕੁੱਟ ਲੈਣੇ, ਰਾਤ ਨੂੰ ਕੱਪੜੇ ਧੋ ਦੇਣੇ, ਲਿਪਣਾ ਵੀ ਰਾਤ ਨੂੰ, ਬਈ ਦਿਨ ਮਾ ਵੇਲ ਨਹੀਂ ਲੱਗਦਾ।
ਅੱਛਾ, ਹਾਂ, ਅੱਛਾ,
ਜੇ ਹਾਲੀ ਦੇ ਨਾਲ ਦੇ ਨਾਲ ਰੋਟੀ ਵੀ ਸਾਝਰੇ ਜਾਣੀ ਹਾਲੀ ਨੂੰ।
ਹਾਂ ਹਾਂ,
ਸਭ ਕਹਿ ਕਰ ਦਿੰਦੇ ਆ, ਨਸੀਬੋ ਦੀ ਰੋਟੀ ਪਹਿਲਾਂ ਜਾਂਦੀ, ਦੇਖ ਲਾ।
ਲੈ ਕਮਾਲ। ਅੱਛਾ, ਬੇਲਣੇ ਦੀ ਰੋਟੀ ਹਾਜ਼ਰੀ ਵੇਲੇ ਹੀ ਖਾਂਦੇ ਸੀ ਸਵੇਰੇ?
ਹਾਜ਼ਰੀ ਵੇਲੇ।
ਹਾਜ਼ਰੀ 'ਚ।
ਹਾਂ,
ਆ ਕਈਆਂ ਨੂੰ ਪਤਾ ਨਹੀਂ ਹਾਜ਼ਰੀ ਕਿਆ ਹੁੰਦੀ ਹੈ।
ਹਾਜ਼ਰੀ ਦੁਪਹਿਰੇ ਦੀ, ਸਵੇਰ ਦੀ।
ਸਵੇਰ ਦੀ ਹੋ ਗਈ, ਨਾਸ਼ਤਾ ਹੋ ਗਿਆ।
ਹਾਂ, ਜਿਹੜਾ 8 ਵਜੇ,
ਬ੍ਰੇਕਫਾਸਟ ਬੇਬੇ।
ਹਾਂ, 8 ਵਜੇ ਵਾਲਾ।
8 ਵਜੇ ਆਣਾ।
ਤੇ ਹੁਣ ਮੈਂ ਕਦ ਆਣਾ? ਹਾਜ਼ਰੀ ਦੀ ਖਿਲਾਉਂਗੇ ਮੈਨੂੰ ਕਿ ਦੁਪਹਿਰੇ ਕਿ ਸ਼ਾਮੀ?
ਤੂੰ ਜਦ ਮਰਜ਼ੀ ਆ ਜਾ, ਰੋਟੀਆਂ ਪੱਕੀਆਂ ਵੀ ਹੋਣਗੀਆਂ ਤੈਨੂੰ।
ਕੀ?
ਫੋਨ ਕਰਦੀ, ਘੇ ਲਿਆ ਕੇ ਰੱਖ ਦੂੰਗੀ।
ਲਿਆ ਕੇ ਨਹੀਂ, ਜਿਹੜਾ ਅੰਦਰ ਰੱਖਿਆ ਹੋਇਆ।
ਉਹ ਤਾਂ ਪੰਜੀਰੀ ਇੰਨੀ ਕਾ।
ਉਹ ਵੀ ਰੱਖ ਲਿਓ ਥੋੜੀ ਜੀ, ਪੰਜੀਰੀ ਨਹੀਂ ਦੇਣੀ ਹੈ।
ਪਈ ਉਹ ਤਾਂ ਇੰਨੀ ਕੁ।
ਅੱਛਾ।
ਹਾਂ, ਸੁੰਡ ਪਾਈ ਵੀ ਆ।
ਹਾਂ।
ਵਿੱਚ ਬਦਾਮ ਪਾਏ ਵੇ ਆ।
ਅੱਛਾ।
ਆਹ ਪਾਏ ਵਿੱਚ ਚਾਰੇ ਮਗਜ।
ਚਾਰੇ ਮਗਜ਼।
ਹਾਂ।
ਅੱਛਾ।
ਬਸ ਇਹਦੀ ਉਹ ਬਣਾਈ ਵੀ ਆ ਪੁੱਤ ਫਿਰ।
ਚਲ ਮੈਂ ਸਮਾਨ ਲਿਆਉਂਗਾ ਆਪਣਾ, ਪੰਜੀਰੀ ਬਣਾ ਦਿਓ ਮੈਨੂੰ।
ਹਾਂ। ਲੈ ਆਈ।
ਹੈਂ?
ਬਣਾ ਦੂੰਗੀ ਪੂਰਾ।
ਬਣਾ ਦਿਓ ਮੈਨੂੰ।
ਪੀਸੂੰਗੀ ਇਹ ਤਾਂ ਹੈ।
ਉਹ ਮੈਂ ਨਾਲ ਕੰਮ ਕਰਾ ਦੂੰਗਾ ਤੁਹਾਡੇ ਨਾਲ।
ਅੱਛਾ, ਅੱਛਾ, ਅੱਛਾ।
ਹਾਂ ਹਾਂ, ਨਾਲ ਇਹ ਤਾਂ ਇਹ ਸਾਰੇ ਬਿਜ਼ੀ ਐ, ਕੰਮ ਕਰਦੇ, ਮੈਂ ਆ ਜਾਊਂਗਾ ਨਾਲ।
ਅੱਛਾ ਪੁੱਤਾ ਜੀ।
ਠੀਕ ਹੈ।
ਹਾਂਜੀ, ਹਾਂ।
ਹਾਂ ਹਾਂ, ਨਹੀਂ ਠੀਕ ਆ, ਆਉਂਗਾ ਮੈਂ। ਆ ਪੰਜੀਰੀ ਬਣਾ ਕੇ ਲੈ ਕੇ ਜਾਵਾਂਗੇ। ਉਹ ਪੁਰਾਣੇ ਬਜ਼ੁਰਗਾਂ ਦੇ ਹੱਥ ਦੀ ਪੰਜੀਰੀ ਜਿਹੜੀ ਹੈ ਬਹੁਤ ਬਹੁਤ ਮਾਇਨੇ ਰੱਖਦੀ ਹੈ, ਬਹੁਤ ਵੱਡੀ ਗੱਲ ਹੈ। ਬੇਬੇ ਨਸੀਬ ਕੌਰ ਦੇ ਹੱਥ ਦੀ ਪੰਜੀਰੀ ਖਾਵਾਂਗੇ, ਮੌਜ ਮਨਾਵਾਂਗੇ। ਜਿਹੜੀ ਥੋੜੀ ਜੀ ਹੈਗੀ ਹੈ ਨਾ, ਪੈਕਟ 'ਚ ਬੰਨ ਕੇ ਡੱਬੀ 'ਚ ਪਾ ਕੇ ਮੈਨੂੰ ਦੇ ਦਿਓ।
ਅੱਛਾ, ਜਾ ਪੁੱਤ, ਜਾ ਕੱਢ।
ਲੈ ਬਾਈ, ਬੇਬੇ ਮੰਨ ਗਈ। ਲਓ ਜੀ, ਕਿੱਦਾਂ ਦੀ ਲੱਗੀ ਜੀ ਗੱਲਬਾਤ, ਕਿੱਦਾਂ ਦਾ ਲੱਗਿਆ ਵੀਡੀਓ? ਹਾਸਾ ਠੱਠਾ ਕੀਤਾ ਬੇਬੇ ਦੇ ਨਾਲ, ਬੇਬੇ ਨਸੀਬ ਕੌਰ ਦੇ ਨਾਲ। ਔਰ ਉਮਰ ਲਗਭਗ ਇਹਨਾਂ ਦੀ 85 ਸਾਲ ਦੀ ਹੈ, ਉਮਰ ਲਗਭਗ ਇਹਨਾਂ ਦੀ 85 ਸਾਲ ਦੀ ਹੈ ਤੇ ਇਹ ਕਹਿੰਦੇ ਜੀ ਮੈਂ 90 ਦੇ ਨੇੜੇ ਤੇੜੇ ਟੱਪ ਗਈ, ਲੇਕਿਨ ਚਲੋ ਮਾਸ਼ਾਅੱਲਾ ਬਹੁਤ ਸਿਹਤਯਾਬ ਹੈ, ਪਰਿਵਾਰ 'ਚ ਬੜੇ ਖੁਸ਼ ਹੈ ਜੀ। ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ, ਇਹਨਾਂ ਦੇ ਨਾਲ ਪੁਰਾਣੇ ਵਿਰਸੇ ਦੀਆਂ ਗੱਲਾਂ ਕਰਕੇ ਸਾਡੀ ਟੀਮ ਨੂੰ ਬਹੁਤ ਚੰਗਾ ਲੱਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਵੀਡੀਓ? ਜੇ ਵੀਡੀਓ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਚੰਗਾ ਜੀ, ਫੇਰ ਮਿਲਦੇ ਆ ਕੇ। ਹਾਂਜੀ, ਆਉਂਦੇ ਆ ਤੁਹਾਨੂੰ।
ਲੈ ਆ ਪੁੱਤ ਦੇ ਮਾੜੀ ਜੀ।
ਹਾਂਜੀ, ਉਹ ਲੈ ਲਾਂਗੇ, ਕੋਈ ਗੱਲ ਨਹੀਂ।
ਚਾਹ ਪੀ ਲਵਾ।
ਉਹ ਬਸ ਬਸ, ਕੋਈ ਨਹੀਂ, ਖਾ ਲਈ ਆਪਾਂ ਨੇ, ਬਸ ਹੋ ਗਈ ਗੱਲਬਾਤ।
ਲੈ ਹੈ ਦੱਸ ਭਾਈ।
ਬਸ ਦੇਖਣਾ ਹੀ ਸੀ।